ਜਿਹੜਾ ਬੰਦਾ ਮਰਿਆ ਲੁਟੇਰਾ, ਉਹਦੀ ਬਾਂਹ ਦੇ ਉੱਤੇ ਲਛਮਣ ਦਾਸ ਕਰਕੇ ਲਿਖਿਆ, ਬਿਹਾਰੀਆ ਜਾਪਦਾ ਸਿਕਲੀਗਰ।
ਬੰਦਾ ਬਣ ਜਾ ਤੂੰ, ਤੇਰਾ ਅਸੀਂ ਉਹ ਹਾਲ ਕਰਾਂਗੇ ਜਿਹੜਾ ਯਾਦ ਕਰੇਗਾ। ਨਿਹੰਗ ਸਿੰਘ ਫੌਜ ਹੁੰਦੀ ਆ।
ਉਸ ਬੰਦੇ ਨੇ ਤੁਲਨਾ ਇੱਕ ਬਿਹਾਰੀ ਸਿਕਲੀਗਰ ਨਾਲ ਕੀਤੀ, ਸਿਕਲੀਗਰਾਂ ਨੂੰ ਬੀੜੀ ਪੀਣ ਤੱਕ, ਇੱਥੇ ਤੱਕ ਦੱਸਤਾ, ਡਕੈਤੀ ਉਹਨਾਂ ਨੇ ਦੱਸਤਾ ਵੀ ਇਹ ਡਕੈਤ ਕਰਦੇ ਨੇ, ਇੱਥੇ ਤੱਕ ਉਹਨਾਂ ਨੇ ਕਾਲੀ ਕੱਛੇ ਵਾਲੇ ਵੀ ਸਾਨੂੰ ਦੱਸਿਆ।
ਸਾਡੀ ਇਹ ਵੀ ਬੇਨਤੀ ਆ ਵੀ ਇਹ ਬਿਹਾਰੀਏ ਜਿਹੜੇ ਆ ਪੰਜਾਬ ਦੇ ਵਿੱਚੋਂ ਨਾ ਵੜਨ ਦਿੱਤੇ ਜਾਣ, ਕਿਉਂਕਿ ਆਹ ਜਿਹੜੀਆਂ ਲੁੱਟਾਂ ਖੋਹਾਂ ਹੁੰਦੀਆਂ ਆ, ਇਹ ਬਿਹਾਰੀਏ ਰਾਤ ਨੂੰ ਲੁੱਟਾਂ ਖੋਹਾਂ ਕਰਦੇ ਆ।
ਕਹਿੰਦੇ ਨਹੀਂ ਹੁੰਦੇ ਵੀ ਆਪਣੇ ਆਪਣੇ ਨੂੰ ਮਾਰਦੇ, ਬੇਗਾਨੇ ਨੂੰ ਨਹੀਂ ਮਾਰਦੇ ਗੇ। ਉਹ ਜਿਹੜਾ ਬੰਦਾ ਸਿੱਖ, ਉਹ ਵੀ ਕੋਈ ਅੰਮ੍ਰਿਤਧਾਰੀ ਬੰਦਾ ਹੈਗਾ, ਜਿਹੜਾ ਸਾਡੇ ਸਿਕਲੀਗਰ ਭਾਈਚਾਰੇ ਨੂੰ ਗਲਤ ਬੋਲ ਰਿਹਾ, ਬੀੜੀ ਸਿਗਰਟਾਂ ਦੇ ਨਾਲ ਤੋੜ।
ਉਹ ਸਾਨੂੰ ਇਹ ਕਹਿ ਰਿਹਾ ਵੀ ਤੁਸੀਂ ਇਹਨਾਂ ਨੂੰ ਪੰਜਾਬ ਤੋਂ ਬਾਹਰ ਕੱਢ ਦਿਓ, ਇਹ ਬਿਹਾਰੀ ਸਿਕਲੀਗਰ ਨੇ। ਉਹਨੂੰ ਆ ਕੇ ਤਾਂ ਦੇਖੇ ਵੀ ਸਾਡੇ ਕੋਲ ਕਿੰਨੀ ਕੁ ਸਿੱਖੀ ਹੈ ਤੇ ਤੇਰੇ ਪਰਿਵਾਰ 'ਚ ਕਿੰਨੀ ਹੈ।
ਕਾਲੀ ਭੇਡ ਹੀ ਕਹਾਂਗੇ ਵੀ ਸਾਡੇ ਵਿੱਚ ਵੀ ਉਹ ਕਾਲੀਆਂ ਭੇਡਾਂ ਵੜ ਚੁੱਕੀਆਂ ਨੇ, ਜਿਹੜੀਆਂ ਸਾਡੀ ਕੌਮ ਨੂੰ ਕਲੰਕ ਲਾ ਰਹੀਆਂ ਨੇ। ਸਾਡੇ ਸਿੱਖਾਂ ਨੂੰ, ਜਿਹੜੇ ਸਿੱਖ ਕੌਮ ਦੇ ਵਿੱਚ ਬੈਠੇ ਹੋਏ ਸਾਡੇ ਸਿੱਖ ਸਰਦਾਰ ਆ, ਸਾਰਿਆਂ ਨੂੰ ਗਲਤ ਲਫ਼ਜ਼ ਬੋਲ ਕੇ ਸਾਡੇ ਦਿਲਾਂ ਨੂੰ ਠੇਸ ਪਹੁੰਚਾਈ ਹੈਗੀ ਆ। ਪਹਿਲਾਂ ਸਰਕਾਰ ਦਾ ਕੰਮ ਹੈ, ਉਹਨੂੰ ਅਸੀਂ ਬੰਦੇ ਨੂੰ ਆਨਲਾਈਨ ਕੈਮਰਾ ਕਹਿੰਦੇ ਆ, ਬੰਦਾ ਬਣ ਜਾ ਤੂੰ, ਤੇਰਾ ਅਸੀਂ ਉਹ ਹਾਲ ਕਰਾਂਗੇ ਜਿਹੜਾ ਯਾਦ ਕਰੇਗਾ। ਇਹ ਨਾ ਹੋਵੇ ਵੀ ਕਿਤੇ ਤੂੰ ਭੁੱਲ ਜਾਵੇਂ। ਨਿਹੰਗ ਸਿੰਘ ਫੌਜ ਹੁੰਦੀ ਆ।
ਜਿੰਨੀਆਂ ਵੀ ਜੰਗਾਂ ਪੰਥ ਦੇ ਵਿੱਚ ਹੋਈਆਂ, ਉਹਨਾਂ ਸਾਰਿਆਂ ਦਾ ਸ਼ਸਤਰ ਤੇ ਅਸਤਰ ਸਿਕਲੀਗਰ ਵਾਲਿਆਂ ਨੇ ਬਣਾਇਆ। ਅੱਜ ਅਸੀਂ ਕਿਵੇਂ ਕਹਿ ਦਈਏ ਉੱਠ ਕੇ ਕਿ ਸਿਕਲੀਗਰ ਵਾਲੇ ਸਿੱਖ ਨਹੀਂ ਆ?
ਇਹ ਗੁਰੂ ਪਾਤਸ਼ਾਹੀਆਂ ਤੋਂ ਚੱਲਦਾ ਆ ਰਿਹਾ ਸਿਕਲੀਗਰ ਪਰਿਵਾਰ ਆ। ਉਸ ਟਾਈਮ ਸਮੇਂ ਦੇ ਵਿੱਚ ਗੁਰੂ ਸਾਹਿਬ ਨੂੰ ਸ਼ਸਤਰ ਬਣਾ ਕੇ ਦਿੱਤੇ, ਜੰਗਾਂ ਲੜੀਆਂ, ਬੰਦ-ਬੰਦ ਕਟਾਉਣ ਵਾਲਾ ਸਿਕਲੀਗਰ ਭਾਈਚਾਰਾ ਹੋਇਆ।
ਕਿਸੇ ਵੀ ਬਰਾਦਰੀ ਬਾਰੇ ਕੋਈ ਮਾੜਾ ਬੋਲਣਾ, ਇਹ ਕਿਸੇ ਦਾ ਹੱਕ ਨਹੀਂ। ਇਹ ਕਾਨੂੰਨ 'ਚ ਵੀ ਧਾਰਾਵਾਂ ਬਣੀਆਂ ਹੋਈਆਂ ਨੇ ਤੇ ਅਸੀਂ ਇਹੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ। ਅੱਜ ਡਿਪਟੀ ਕਮਿਸ਼ਨਰ ਕੋਲ ਆਏ ਹਾਂ, ਸ਼ਿਕਾਇਤ ਪੱਤਰ ਦਰਜ ਕਰਾਉਣਾ ਉਸ ਖਿਲਾਫ ਬੰਦੇ ਦੇ।
ਦੇ ਵਿੱਚ ਵੀ ਉਹ ਕਾਲੀਆਂ ਭੇਡਾਂ ਵੜ ਚੁੱਕੀਆਂ ਨੇ, ਜਿਹੜੀਆਂ ਸਾਡੀ ਕੌਮ ਨੂੰ ਕਲੰਕ ਲਾ ਰਹੀਆਂ ਨੇ। ਇਹ ਪਹਿਲਾਂ ਹੀ ਸਰਕਾਰ ਹੈ ਸਾਡੀ, ਜੇ ਨਾ ਕਰੂ ਫਿਰ ਨਿਹੰਗਾ ਸਿੰਘ ਵਾਲਾ ਤਾਂ ਹੈਗਾ ਹੀ ਹੈਗਾ। ਪਹਿਲਾਂ ਸਰਕਾਰ ਦਾ ਕੰਮ ਹੈ, ਉਹਨੂੰ ਅਸੀਂ ਬੰਦੇ ਨੂੰ ਆਨਲਾਈਨ ਕੈਮਰਾ ਕਹਿੰਦੇ ਆ, ਬੰਦਾ ਬਣ ਜਾ ਤੂੰ, ਤੇਰਾ ਅਸੀਂ ਉਹ ਹਾਲ ਕਰਾਂਗੇ ਜਿਹੜਾ ਯਾਦ ਕਰੇਗਾ। ਇਹ ਨਾ ਹੋਵੇ ਵੀ ਕਿਤੇ ਤੂੰ ਭੁੱਲ ਜਾਵੇਂ। ਨਿਹੰਗ ਸਿੰਘ ਫੌਜ ਹੁੰਦੀ ਆ ਤੇ ਅਸੀਂ ਪਹਿਲਾਂ ਅਫਸਰਾਂ ਦੇ ਕੰਨਾਂ ਦੇ ਵਿੱਚ ਕਰ ਦੇਣਾ ਵੀ ਸਰ ਪਰਚਾ ਜਲਦ ਤੋਂ ਜਲਦ ਤੇ ਬਣਦੀ ਕਾਰਵਾਈ ਕਰਨ, ਤੇ ਜੇ ਨਾ ਕੀਤੀ ਫਿਰ ਅਸੀਂ ਤਾਂ ਅਗਲੀ ਕਾਰਵਾਈ ਅਸੀਂ ਆਪਣੀ ਕਰਾਂਗੇ।